ਰਾਤ ਮਿੱਤਰੋ ਆਪਾਂ ਹਿਮਾਚਲ ਦੇ tandi ਪਿੰਡ 'ਚ ਸੇਬ ਦੇ ਬਗੀਚਿਆਂ 'ਚ ਲੱਗੇ ਟੈਂਟ 'ਚ ਰੁਕੇ ਸੀ। ਸਵੇਰ ਦਾ ਇੱਥੋਂ ਦਾ ਵਿਊ ਕਿਸੇ ਪੇਂਟਰ ਦੀ ਬਣਾਈ ਪੇਂਟਿੰਗ ਵਰਗਾ ਸੀ। ਹੋਟਲ ਵਾਲੇ ਬਾਈ ਨੇ ਚਾਹ ਤੇ ਪ੍ਰਮਾਤਮਾ ਨੇ ਅੱਜ ਦਾ ਮੌਸਮ ਦੋਨੋਂ ਔਸਮ ਬਣਾਏ ਸੀ। ਆਪਣਾ ਪੰਜ ਜਾਣਿਆਂ ਦਾ ਸਟੇ ਤੇ ਖਾਣ ਪੀਣ ਦਾ ਖਰਚਾ ਇੱਥੇ ਸਾਰਾ ਤਿੰਨ ਹਜ਼ਾਰ ਰੁਪਏ ਆਇਆ ਸੀ, ਜੋ ਕਿ ਟੋਟਲੀ ਵਰਥ it ਸੀ। ਅੱਜ ਆਪਾਂ ਜਾਣਾ ਕਸੌਲ। ਸਫ਼ਰ ਆਪਣਾ ਅੱਜ ਦਾ ਇੱਕ ਸੌ ਚਾਲੀ ਕਿਲੋਮੀਟਰ ਦਾ ਹੋਣਾ। ਸਵੇਰ ਦਾ ਟਾਈਮ ਹੋਣ ਕਰਕੇ ਰੋਡ ਤੇ ਮੌਸਮ ਦੋਨੋਂ ਸਾਫ਼ ਮਿਲ। ਤੁਸੀਂ ਪਹਾੜਾਂ 'ਚ ਜਿੱਥੇ ਵੀ ਸਟੇ ਕਰੋ, ਸੱਤ ਵਜੇ ਤੱਕ ਨਿਕਲ ਜੋ ਤਾਂ ਤੁਹਾਨੂੰ ਟ੍ਰੈਫਿਕ ਬਹੁਤ ਘੱਟ ਮਿਲੂ। ਅੱਧੇ ਘੰਟੇ ਦੇ ਸਫ਼ਰ ਤੋਂ ਬਾਅਦ ਆਪਾਂ ਸ਼ੀਸ਼ੂ ਪਹੁੰਚ ਚੁੱਕੇ। ਸਾਹਮਣੇ ਸ਼ੀਸ਼ੂ ਵਾਟਰਫਾਲ ਦਾ ਵਿਊ ਬਹੁਤ ਸੋਹਣਾ ਲੱਗ ਰਿਹਾ ਸੀ ਤੇ ਨਾਲ ਹੀ ਮੁੰਡਿਆਂ ਨੇ ਚਾਹ ਧਰ ਲਈ। ਚਾਹ ਤਾਂ ਪੀ ਲਈ, ਪਰ ਆਪਾਂ ਇਹ ਜਗ੍ਹਾ ਨੂੰ ਗੰਦਾ ਨਹੀਂ ਕਰਨਾ। ਜਿੰਨਾ ਕਚਰਾ ਸੀ ਸਾਰਾ ਨਾਲ ਲੈ ਕੇ ਜਾਵਾਂਗੇ, ਕਿਸੇ ਡਸਟਬਿਨ 'ਚ ਪਾ ਦਾਂਗੇ। ਹੁਣ ਆਪਾਂ ਲਾਹੌਲ ਵੈਲੀ ਨੂੰ ਐਗਜ਼ਿਟ ਕਰ ਚੁੱਕੇ ਹਾਂ ਤੇ ਨਾਲ ਹੀ ਅਟਲ ਟਨਲ 'ਚ ਐਂਟਰ ਹੋ ਚੁੱਕੇ ਹਾਂ। ਅਟਲ ਟਨਲ ਦੇ ਜਿਸ ਸਾਈਡ ਤੋਂ ਵੀ ਤੁਸੀਂ ਐਗਜ਼ਿਟ ਹੋਵੋਗੇ, ਤੁਹਾਨੂੰ ਮੌਸਮ ਤੇ ਪਹਾੜਾਂ 'ਚ ਜ਼ਮੀਨ ਆਸਮਾਨ ਦਾ ਫਰਕ ਮਿਲੂ, ਜਿਹਦੇ ਕਰਕੇ ਇੱਥੇ ਫੋਟੋਆਂ ਖਿੱਚਣ ਵਾਲਿਆਂ ਦੀ ਲਾਈਨ ਲੱਗੀ ਰਹਿੰਦੀ। ਫਿਲਹਾਲ ਆਪਾਂ ਮਨਾਲੀ ਪਹੁੰਚ ਚੁੱਕੇ ਹਾਂ, ਪਰ ਅੱਜ ਆਪਾਂ ਮਨਾਲੀ ਨਹੀਂ ਜਾਣਾ, ਆਪਾਂ ਜਾਣਾ ਕਸੌਲ ਮਣੀਕਰਨ ਸਾਹਿਬ। ਮਨਾਲੀ ਲੰਘ ਕੇ ਪਰੌਂਠਿਆਂ ਨੂੰ ਗੇੜਾ ਦੇਤਾ। ਬਾਈ ਮੈਂ ਭਾਂਤ ਭਾਂਤ ਦੇ ਪਰੌਂਠੇ ਖਾ ਚੁੱਕਿਆ, ਪਰ ਮੇਰੀ ਮਾਂ ਦੇ ਹੱਥ ਦੇ ਪਰੌਂਠਿਆਂ ਦੀ ਕੋਈ ਰੀਸ ਨਹੀਂ। ਮਨਾਲੀ ਤੋਂ ਚੰਡੀਗੜ੍ਹ ਰੋਡ ਤੇ ਆਹ ਬੋਰਡ ਆਉਂਦਾ ਜਿੱਥੇ ਕਸੌਲ ਬੱਤੀ ਕਿਲੋਮੀਟਰ ਲਿਖਿਆ, ਨਾਲ ਹੀ ਆ ਕੈਮਰੇ ਲੱਗੇ ਆ, ਇਹ ਸਪੀਡ ਦਾ ਚਲਾਨ ਕਰਦੇ ਆ, ਇੱਥੋਂ ਬਚ ਕੇ ਲੰਘਿਓ ਮਿੱਤਰ। ਹੁਣ ਵਾਰੀ ਸੀ ਆਪਣੇ ਸਫ਼ਰ ਦੀ ਖਾਸ ਚੀਜ਼ ਦੀ, ਰਿਵਰ ਰਾਫਟਿੰਗ। ਬਿਆਸ ਨਦੀ ਦੇ ਠਾਠਾ ਮਾਰਦੇ ਪਾਣੀ 'ਚ ਬਾਈ ਨੇ ਆਪਣੀ ਕਿਸ਼ਤੀ ਪਾਤੀ ਤੇ ਕਹਿੰਦਾ ਬਸ ਹੱਥ ਪਾ ਕੇ ਬਹਿ ਜਾਓ ਤੇ ਸਵਾਦ ਲਓ। ਇਹ ਰਾਈਡ ਆਪਣੇ ਪੂਰੇ ਇੱਕ ਘੰਟੇ ਦੀ ਸੀ, ਰਹਿੰਦੀ ਜ਼ਿੰਦਗੀ ਤੱਕ ਯਾਦ ਰਹੂ, ਕਿਉਂਕਿ ਇਹ ਚੀਜ਼ਾਂ ਬੁੱਢੇ ਬਾਰੇ ਤਾਂ ਕਰਨੋਂ ਰਹਿ। ਕੁੱਲੂ ਤੋਂ ਮਣੀਕਰਨ ਸਾਹਿਬ ਤੱਕ ਰੋਡ ਜਮਾਂ ਪਤਲੀ ਤੇ ਟੁੱਟੀ ਹੋਈ ਆ ਤੇ ਉੱਤੋਂ ਇੱਥੇ ਟ੍ਰੈਫਿਕ ਬਹੁਤ ਹੁੰਦਾ ਤੇ ਅੱਗੋਂ ਕੋਈ ਟਰੱਕ ਜਾਂ ਬੱਸ ਆ ਜੇ ਫਿਰ ਹੋਰ ਜੱਬ ਪੈ ਜਾਂਦਾ। ਨਾ ਤਾਂ ਇਹ ਰੋਡ ਚੰਗੀ ਬਣੀ ਹੋਈ ਆ ਤੇ ਨਾ ਹੀ ਕੋਈ ਸੁਵਿਧਾ, ਪਰ ਤੁਹਾਨੂੰ ਇੱਥੇ ਵੀ ਡਿਵੈਲਪਮੈਂਟ ਦੇ ਨਾਮ ਤੇ ਟੋਲ ਦੇ ਸੌ ਰੁਪਏ ਦੇਣੇ ਪੈਣੇ ਆ ਕਸੌਲ ਐਂਟਰ ਹੋਣ ਲਈ। ਪੈਂਤੀ ਕਿਲੋਮੀਟਰ ਦਾ ਸਫ਼ਰ ਆਪਾਂ ਤਿੰਨ ਘੰਟੇ 'ਚ ਕਰਕੇ ਮਣੀਕਰਨ ਸਾਹਿਬ ਪਹੁੰਚੇ ਆ। ਭੀੜ ਇੰਨੀ ਸੀ ਕਿ ਇੱਥੇ ਦੌਰਾ ਪੈਣ ਵਾਲੀ ਗੱਲ ਸੀ। ਬਾਕੀ ਰਾਤ ਦੇ ਦਸ ਵੱਜ ਚੁੱਕੇ ਆ ਤੇ ਮੈਂ ਚੱਲਾ ਸੌਣ। ਤੁਸੀਂ ਭਰਾ ਨੂੰ ਫੋਲੋ ਕਰ ਲਿਓ। ਸਤਿ ਸ੍ਰੀ ਅਕਾਲ।